ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਪੰਜਾਬੀ ਕਲਾਕਾਰ ਨੂੰ ਆਪਣੀਆਂ ਪਲਕਾਂ ਤੇ ਬਿਠਾਇਆ, ਜਿਨ੍ਹਾਂ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ, ਜਿਨ੍ਹਾਂ ਪੰਜਾਬੀਆਂ ਦੇ ਵਿਆਹਾਂ ਦੇ ਵਿੱਚ ਉਹਨਾਂ ਦੇ ਅਖਾੜੇ ਲੱਗਦੇ ਨੇ, ਅੱਜ ਉਹ ਕਿੱਥੇ ਨੇ? ਕਿਉਂਕਿ ਪੰਜਾਬ ਦੇ ਵਿੱਚ ਬੜੀ ਜ਼ਿਆਦਾ ਵੱਡੀ ਪਾਣੀ ਦੀ ਮਾਰ ਪਈ ਹੈ, ਲੇਕਿਨ ਪੰਜਾਬ ਦੇ ਉਹ ਗਾਇਕ ਜਾਂ ਉਹ ਇੰਡਸਟਰੀ ਕਿੱਥੇ ਹੈ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੂੰ ਰਾਤੋਂ ਰਾਤ ਵੱਡੇ ਵੱਡੇ ਸਟਾਰ ਬਣਾ ਦਿੱਤਾ, ਜਿਨ੍ਹਾਂ ਦੇ ਵਿਆਹਾਂ 'ਚ ਅਖਾੜੇ ਲੱਗਦੇ ਨੇ, 2 ਲੱਖ ਤੋਂ ਲੈ ਕੇ 20-20 ਲੱਖ ਤੱਕ ਉਹ ਇਹਨਾਂ ਅਖਾੜਿਆਂ ਦਾ ਲੈਂਦੇ ਨੇ, ਲੇਕਿਨ ਅੱਜ ਉਹ ਪੰਜਾਬ ਦੇ ਵਿੱਚ ਕਿਤੇ ਦਿਖਾਈ ਨਹੀਂ ਦੇ ਰਹੇ। ਉਹ ਕੌਣ ਨੇ, ਉਹਨਾਂ ਬਾਰੇ ਵੀ ਗੱਲ ਕਰਾਂਗੇ ਤੇ ਕਿੰਨਾਂ ਨੇ ਮਦਦ ਕੀਤੀ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਦੂਜੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਪੰਜਾਬ ਨੂੰ ਸਰਕਾਰ ਜਿਵੇਂ 1 ਘੰਟੇ ਬਾਅਦ ਆਪਣਾ ਬਿਆਨ ਬਦਲ ਦਿੰਦੀ ਹੈ, ਉਸੇ ਤਰ੍ਹਾਂ ਹੀ ਜਿਹੜੇ ਨੇ ਉਹ ਵੱਡੇ ਬੁਲਾਰੇ, ਜੇ ਵੱਡੇ ਗਾਇਕ ਜਾਂ ਕਹਿ ਲਈਏ ਵੱਡੇ ਜਿਹੜੇ ਪੰਜਾਬੀ ਇੰਡਸਟਰੀ ਦੇ ਹੀਰੋ ਨੇ, ਉਹ ਦਿਖਾਈ ਨਹੀਂ ਦੇ ਰਹੇ। ਉਹ ਸਿਰਫ ਫਿਲਮਾਂ ਦੇ ਵਿੱਚ ਹੀ ਹੀਰੋਪੰਤੀ ਕਰਨ ਆਉਂਦੇ ਨੇ, ਸਿਰਫ ਉਹ ਪੰਜਾਬ ਦੇ ਲੋਕਾਂ ਕੋਲੋਂ ਸਿਨੇਮੇ ਘਰਾਂ ਦੌਰਾਨ ਪੈਸੇ ਹੀ ਇਕੱਠੇ ਕਰਨ ਆਉਂਦੇ ਨੇ, ਜਾਂ ਜਦੋਂ ਉਹਨਾਂ ਨੇ ਪ੍ਰਮੋਸ਼ਨਾਂ ਕਰਨੀਆਂ ਹੁੰਦੀਆਂ ਨੇ ਉਦੋਂ ਪਿੰਡਾਂ ਦੇ ਵਿੱਚ ਜਾਂਦੇ ਨੇ। ਜਾਂ ਫਿਰ ਗੱਲ ਕਰ ਲਈਏ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਰਾਤੋਂ ਰਾਤ ਸਟਾਰ ਬਣਾਇਆ ਹੈ, ਅਖਾੜਿਆਂ ਤੋਂ ਉਹਨਾਂ ਦੇ 20-20 ਲੱਖ ਰੁਪਈਆ ਲੈਂਦੇ ਨੇ, ਉਹ ਅੱਜ ਕਿੱਥੇ ਨੇ ਪੰਜਾਬੀ ਇੰਡਸਟਰੀ ਵਾਲੇ? ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਲੋਕਾਂ ਨੂੰ ਜੇਕਰ ਉਹ ਮਦਦ ਦੇਣ ਤਾਂ ਪੰਜਾਬ ਕਿਤੇ ਨਾ ਕਿਤੇ ਅੱਜ ਡਿਵੈਲਪ ਹੋ ਸਕਦਾ ਹੈ, ਕਿਉਂਕਿ ਜੇਕਰ ਜਿਨ੍ਹਾਂ ਨੇ ਤਨਖਾਹਾਂ ਦੇਣ ਦੀ ਗੱਲ ਕੀਤੀ ਹੈ, ਤਨਖਾਹਾਂ ਨਾਲ ਨਹੀਂ, 2-2.5 ਕਰੋੜ ਨਾਲ ਪੰਜਾਬ ਦੀ ਮਾਤ ਨਹੀਂ ਪੈਣੀ, ਕਿਉਂਕਿ 250 ਕਿੱਲੇ ਦੀ ਵੀ ਮਾਰ ਜੇ ਕਹੀਏ ਨਾ, ਉਸ ਤੋਂ ਵੀ ਉੱਤੇ ਜਿਹੜੇ ਨੇ ਲੋਕ ਬੜੇ ਹੀ ਡੂੰਘੇ ਪੱਧਰ ਤੇ ਪਾਣੀ ਦੀ ਲਪੇਟ ਦੇ ਵਿੱਚ ਆਏ ਨੇ, ਜਿੱਥੇ ਲੋਕਾਂ ਨੂੰ ਸਾਲ-ਸਾਲ, 2-2 ਸਾਲ ਜਿਹੜਾ ਹੈ ਆਉਣ ਵਾਲਾ ਟਾਈਮ ਦੇ ਵਿੱਚ ਜਿਹੜਾ ਹੈ ਉਹ ਆਪਣੇ ਆਪ ਨੂੰ ਸਟੈਂਡ ਨਹੀਂ ਕਰ ਪਾਉਣਗੇ, ਕਿਉਂਕਿ ਕਈ ਆਪਦੀ ਸਿਰਫ ਇੱਕ ਜ਼ਮੀਨ ਦੇ ਉੱਤੇ ਹੀ ਨਿਰਭਰ ਨੇ। ਬੱਚੇ ਡੁੱਬਦੇ ਨਜ਼ਰ ਆ ਰਹੇ ਨੇ, ਭੁੱਖੇ ਤੜਫਦੇ ਨਜ਼ਰ ਆ ਰਹੇ ਨੇ, ਬਜ਼ੁਰਗ ਭੁੱਖੇ ਤੜਫਦੇ ਨਜ਼ਰ ਆ ਰਹੇ ਨੇ। ਸੰਸਥਾਵਾਂ ਵੱਲੋਂ ਤਾਂ ਆਪਣੇ ਜਿਹੜਾ ਹੈ ਵੱਖੋ ਵੱਖਰੀਆਂ ਜਗ੍ਹਾ ਤੇ ਜਿਹੜਾ ਹੈ ਲੰਗਰ ਪਹੁੰਚਾਇਆ ਜਾ ਰਿਹਾ ਹੈ, ਦਵਾਈਆਂ ਦਿੱਤੇ ਪਹੁੰਚਾਏ ਜਾ ਰਹੇ ਨੇ। ਜੇਕਰ ਬੀਜੇਪੀ ਦੀ ਗੱਲ ਕਰੀਏ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਜੇਕਰ ਗੱਲ ਕਰੀਏ ਕਾਂਗਰਸ ਦੀ, ਜਿੰਨਾ ਹੋ ਸਕੇ ਇਹਨਾਂ ਦੇ ਵੀ ਕਈ ਵਿਧਾਇਕ ਆਗੂ ਜਿਹੜੇ ਨੇ ਉਹ ਅੱਗੇ ਹੋ ਕੇ ਨਜ਼ਰ ਆ ਰਹੇ ਨੇ ਪਿੰਡਾਂ ਦੇ ਵਿੱਚ ਜਿਹੜੀ ਹੈ ਮਦਦ ਕਰਦੇ। ਲੇਕਿਨ ਜਿਵੇਂ ਪੰਜਾਬ ਸਰਕਾਰ ਧੋਖਾ ਕਰਦੀ ਨਜ਼ਰ ਆ ਰਹੀ ਹੈ, ਉਸੇ ਤਰ੍ਹਾਂ ਹੀ ਜਿਹੜੇ ਨੇ ਉਹ ਗਾਇਕ ਉਹ ਪੰਜਾਬੀ ਇੰਡਸਟਰੀ ਦੇ ਜਿਹੜੇ ਵੱਡੇ ਵੱਡੇ ਕਲਾਕਾਰ ਨੇ, ਉਹ ਕਿੱਥੇ ਨੇ? ਕਿਉਂਕਿ ਉਹਨਾਂ ਕਲਾਕਾਰਾਂ ਨੂੰ ਜੇਕਰ ਵੇਖਿਆ ਜਾਵੇ ਤਾਂ ਜੇ ਉਹਨਾਂ ਦੀ ਅੱਜ ਫਿਲਮ ਦੀ ਪ੍ਰਮੋਸ਼ਨ ਹੁੰਦੀ ਤੇ ਉਹ ਪਹੁੰਚ ਜਾਂਦੇ। ਕਈ ਲੋਕ ਵੇਖੇ ਨਹੀਂ ਜਾ ਰਹੇ। ਵੱਡੇ ਤੋਂ ਵੱਡੇ ਜਿਹੜੇ ਨੇ ਕਲਾਕਾਰ, ਜਿਹੜੇ ਪੰਜਾਬ ਦੇ ਸਿਰ ਤੇ ਬਣੇ ਹੋਏ ਨੇ, ਪੰਜਾਬ ਦਾ ਹੀ ਖਾਂਦੇ ਨੇ ਤੇ ਪੰਜਾਬ ਨੂੰ ਅੱਜ ਉਹਨਾਂ ਦੀ ਲੋੜ ਹੈ। ਜੇਕਰ ਉਹ ਸਾਰੇ ਕਲਾਕਾਰ ਇਕਜੁੱਟ ਹੋ ਕੇ ਪੰਜਾਬ ਦੀ ਮਦਦ ਕਰਨ ਤਾਂ ਕੇਂਦਰ ਸਰਕਾਰ ਕੋਲੋਂ ਪੰਜਾਬ ਨੂੰ ਲੈਣ ਦੀ ਲੋੜ ਹੀ ਕੀ ਪਵੇ? ਕਿਉਂ ਕੇਂਦਰ ਸਰਕਾਰ ਦੇ ਜਿਹੜੇ ਨੇ ਬੋਝ ਥੱਲੇ ਦੱਬਦੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ? ਕੀ ਉਹਨਾਂ ਨੂੰ ਚਾਹੀਦਾ ਨਹੀਂ? ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਮਦਦ ਕਰ ਰਹੇ ਨੇ, ਲੋਕ ਜਿੰਨੇ ਦਿੱਲੀ ਤੋਂ ਆ ਰਹੇ ਨੇ, ਵੱਖਰੀਆਂ ਵੱਖਰੀਆਂ ਜਿੱਥੇ ਪੰਜਾਬੀ ਬੈਠੇ ਹੋਏ ਨੇ, ਸਰਦਾਰ ਬੈਠੇ ਹੋਏ ਨੇ, ਸਿੱਖ ਭਾਈਚਾਰਾ ਬੈਠਾ ਹੈ, ਉਹ ਮਦਦ ਲਈ ਹੱਥ ਨਾਲ ਹੱਥ ਮਿਲਾਉਂਦਾ ਨਜ਼ਰ ਆ ਰਿਹਾ ਹੈ। ਲੇਕਿਨ ਉਹ ਕਲਾਕਾਰ ਕਿੱਥੇ ਨੇ ਜਿਨ੍ਹਾਂ ਨੂੰ ਪੰਜਾਬੀਆਂ ਨੇ ਬਣਾਇਆ ਹੈ, ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ ਹੈ, ਜਿਹੜੇ ਪੰਜਾਬ ਦੇ ਨਿੱਕੇ ਤੋਂ ਲੈ ਕੇ ਵੱਡੇ ਘਰਾਂ ਦੇ ਲੋਕ ਸਿਨੇਮਾ ਘਰਾਂ 'ਚ ਫਿਲਮਾਂ ਵੇਖਣ ਜਾਂਦੇ ਨੇ, ਜਿੱਥੇ ਉਹ ਇੰਨੀ ਇੰਡਸਟਰੀ ਉਹਨਾਂ ਦੀ ਪੈਸਾ ਇਕੱਠਾ ਕਰ ਰਹੀ ਹੈ, ਲੇਕਿਨ ਅੱਜ ਉਹ ਲੋਕ ਦਿਖਾਈ ਨਹੀਂ ਦੇ ਰਹੇ। ਇੱਕ ਪਾਸੇ ਬਜ਼ੁਰਗ ਜਿਹੜੇ ਨੇ ਉਹ ਮਦਦ ਕਰਦੇ ਵੇਖ ਸਕਦੇ ਆ। ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਪੋਸਟਾਂ ਨੇ ਜਿਨ੍ਹਾਂ ਨੂੰ ਵੇਖ ਕੇ ਆਪਦਾ ਦਿਲ ਦਹਿਲਾ ਰਿਹਾ ਹੈ। ਪੱਤਰਕਾਰ ਤੱਕ ਮਦਦ ਕਰਦੇ ਨਜ਼ਰ ਆ ਰਹੇ ਨੇ। ਕਈ ਪੱਤਰਕਾਰਾਂ ਨੇ ਕਿਹਾ ਕਿ ਅਸੀਂ ਆਪਣੀਆਂ ਤਨਖਾਹਾਂ ਨਹੀਂ ਲਵਾਂਗੇ, ਇਹ ਤਨਖਾਹਾਂ ਸਾਡੀਆਂ ਜਿਹੜੀਆਂ ਨੇ ਉਹ ਮਦਦ ਲਈ ਜਾਣਗੀਆਂ, ਚਾਹੇ ਅਸੀਂ ਉੱਥੇ ਹੀ ਪੱਤਰਕਾਰੀ ਕਰਨ ਹੀ ਕਿਉਂ ਪਹੁੰਚੇ ਹਾਂ। ਬਹੁਤ ਵੱਧ ਤੋਂ ਵੱਧ ਚੜ੍ਹ ਕੇ ਲੋਕ ਜਿਹੜੀ ਹੈ ਮਦਦ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਪੰਜਾਬ ਦੇ ਕਲਾਕਾਰ ਸਾਹਮਣੇ ਨਹੀਂ ਆ ਰਹੇ। ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਨੂੰ ਵੱਡੀ ਹੜ੍ਹਾਂ ਦੀ ਮਾਰ ਪਈ ਹੈ, ਲੇਕਿਨ ਕਲਾਕਾਰ ਜਿਹੜਾ ਹੈ ਕਈਆਂ ਨੇ ਤਾਂ ਮਦਦ ਲਈ ਆਪਣਾ ਹੱਥ ਅੱਗੇ ਵਧਾਇਆ ਹੈ ਤੇ ਕਈ ਕਲਾਕਾਰ ਨਜ਼ਰ ਹੀ ਨਹੀਂ ਆ ਰਹੇ। ਕਿੰਨਾਂ ਨੇ ਕਲਾਕਾਰਾਂ ਨੇ ਹੱਥ ਵਧਾਇਆ ਹੈ, ਉਹ ਵੀ ਗੱਲ ਕਰ ਲੈਂਦੇ ਆ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬ ਵਿੱਚ ਪਿਛਲੇ 37 ਸਾਲਾਂ ਤੋਂ ਸਭ ਤੋਂ ਭਿਆਨਕ ਹੜ੍ਹਾਂ ਦਾ ਸਾਹਮਣਾ ਕਰ ਰਿਹਾ ਹੈ। ਰਾਵੀ ਅਤੇ ਸਤਲੁਜ ਕਾਰਨ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਅਤੇ ਵਿਸ਼ੇਸ਼ ਖੇਤਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ। ਲਗਭਗ 1018 ਪਿੰਡ ਹੜ੍ਹਾਂ ਦੀ ਲਪੇਟ ਵਿੱਚ ਆ ਗਏ ਹਨ। 23 ਲੋਕਾਂ ਦੀ ਜਾਨ ਗਈ ਹੈ। ਸਭ ਤੋਂ ਬੁਰੀ ਪ੍ਰਭਾਵਿਤ ਜ਼ਿਲ੍ਹੇ ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਹੁਸ਼ਿਆਰਪੁਰ ਤੇ ਅੰਮ੍ਰਿਤਸਰ ਹੈ। ਸਰਕਾਰੀ ਅੰਕੜਿਆਂ ਅਨੁਸਾਰ 3 ਲੱਖ ਏਕੜ ਖੇਤ ਅਤੇ 1.25 ਲੱਖ ਲੋਕ ਪ੍ਰਭਾਵਿਤ ਹੋਏ ਹਨ। ਹੁਣ ਤੱਕ 16,000 ਲੋਕਾਂ ਨੂੰ ਸੁਰੱਖਿਅਤ ਸਥਾਨਾਂ ਤੇ ਪਹੁੰਚਾਇਆ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਕਿਹੜੇ-ਕਿਹੜੇ ਹੁਣ ਹੜ੍ਹ ਪੀੜਤਾਂ ਦੇ ਕਲਾਕਾਰਾਂ ਨੇ ਮਦਦ ਕੀਤੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਗੁਰਦਾਸ ਮਾਨ ਨੇ ਹੜ੍ਹ ਪੀੜਤਾਂ ਦੀ ਮਦਦ ਲਈ 25 ਲੱਖ ਰੁਪਈਆ ਦਿੱਤਾ ਹੈ।
ਤੇ ਜਿਸ ਵਿੱਚ ਉਹਨਾਂ ਨੇ ਪੰਜਾਬੀਆਂ ਦੇ ਹੱਕ ਦਾ ਹਾਂ ਦਾ ਨਾਅਰਾ ਵੀ ਲਗਾਇਆ। ਮਸ਼ਹੂਰ ਪੰਜਾਬੀ ਗਾਇਕ ਜਸਬੀਰ ਜੱਸੀ ਨੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦਾਨ ਕਰਨ ਦਾ ਐਲਾਨ ਕੀਤਾ ਹੈ। ਪੰਜਾਬੀ ਗਾਇਕ ਰਣਜੀਤ ਬਾਵਾ ਨੇ ਇਸ ਮੁਸੀਬਤ ਸਮੇਂ ਆਪਣਾ ਸਹਿਯੋਗ ਦੇਣ ਦੀ ਘੋਸ਼ਣਾ ਕੀਤੀ ਹੈ। ਮਸ਼ਹੂਰ ਗਾਇਕ, ਕਵੀ ਅਤੇ ਡਾਕਟਰ ਸਤਿੰਦਰ ਸਰਤਾਜ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਆਪਣਾ ਯੋਗਦਾਨ ਦੇਣ ਦਾ ਐਲਾਨ ਕੀਤਾ ਤੇ ਗਾਇਕ ਸੁਨੰਦਾ ਸ਼ਰਮਾ ਇਸ ਨੇਕ ਮਕਸਦ ਵਿੱਚ ਹਿੱਸਾ ਲੈਣ ਦਾ ਐਲਾਨ ਕੀਤਾ। ਸੁਨੰਦਾ ਸ਼ਰਮਾ ਤਾਂ ਉਹ ਉੱਥੇ ਪਹੁੰਚ ਚੁੱਕੇ ਨੇ, ਜਿਹੜੇ ਲਗਾਤਾਰ ਮਦਦ ਕਰਦੇ ਸਾਹਮਣੇ ਆ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਹੁਣ ਜਿਹੜੀ ਹੈ ਕਈ ਹੜ੍ਹ ਪੀੜਤਾਂ ਵੱਲੋਂ ਜਿਹੜੀ ਹੈ ਕਲਾਕਾਰਾਂ ਵੱਲੋਂ ਮਦਦ ਕਰ ਲਈ ਗਈ ਹੈ। ਕਈਆਂ ਨੇ ਸਾਹਮਣੇ ਆ ਕੇ ਹਜੇ ਤੱਕ ਦੱਸਿਆ ਨਹੀਂ ਹੈਗਾ। ਕਈ ਉਹ ਵੀ ਨੇ ਕਲਾਕਾਰ ਜਿਹੜੇ ਛੁਪੇ ਹੋਏ ਨੇ ਪਰਦਿਆਂ ਮਗਰ, ਲੇਕਿਨ ਉਹਨਾਂ ਵੱਲੋਂ ਮਦਦ ਹੋ ਰਹੀ ਹੈ। ਲੇਕਿਨ ਕਈ ਇਹੋ ਜਿਹੇ ਕਲਾਕਾਰ ਨੇ ਜਿਨ੍ਹਾਂ ਦਾ ਇਸ ਉੱਤੇ ਬਿਆਨ ਵੀ ਨਿਕਲ ਕੇ ਨਹੀਂ ਆ ਰਿਹਾ। ਉਵੇਂ ਤਾਂ ਰੀਲਾਂ ਬੜੀਆਂ ਛੇਤੀ ਪਾਈ ਦਿੱਤੀ, ਸਾਡੀ ਫਿਲਮ ਆ ਰਹੀ ਹੈ, ਇਹਨਾਂ ਫਿਲਮ ਨੂੰ ਵੇਖਣ ਜਾਓ, ਲੇਕਿਨ ਕਈ ਕਲਾਕਾਰਾਂ ਦੀਆਂ ਰੀਲਾਂ ਵੀ ਸਾਹਮਣੇ ਨਹੀਂ ਆ ਰਹੀਆਂ ਤੇ ਉਹ ਕਲਾਕਾਰਾਂ ਨੂੰ ਪੰਜਾਬ ਹੁਣ ਕਿਸ ਤਰੀਕੇ ਨਾਲ ਦੇਖੇਗਾ, ਇਹ ਤਾਂ ਪੰਜਾਬ ਹੀ ਜਾਣਦਾ ਹੈ। ਧੰਨਵਾਦ।